ਬੈਕੂ ਜੀ ਕਾ ਖਾਲਸਾ ਸ੍ਰੀ ਵੈਕੂ ਜੀ ਕੀ ਫਤਿਹ ਐਸ ਵਕਤ ਅਸੀਂ ਜ਼ਿਲ੍ਹਾ ਪਟੰਡਾ ਦੇ ਜਿਹੜਾ ਸਾਡਾ ਬੀਕੇ ਜੂ ਸਿੱਧੂਪੁਰ ਦੇ ਸੁਪਾ ਜ਼ਿਲ੍ਹਾ ਜਲਸਿਕਤਰ ਨੈਰੀ ਰੇਸ਼ਬ ਸਿੰਘ ਯਾਤਰੀ ਇਹ 19 ਮਾਰਚ ਨੂੰ ਜਿਹੜੀ ਪੁਲਿਸ ਕਹਿ ਰਹੀ ਹੈ ਵੀ ਕਿਸਾਨਾਂ ਨੂੰ ਅਸੀਂ ਕੁਛ ਨਹੀਂ ਕਿਹਾ ਕਿਸਾਨਾਂ ਨੂੰ ਸਮਾਨ ਵਾਪਸ ਕਰਤਾ ਉਹ ਸਾਰੀ ਸਥਿਤੀ ਸਾਹਮਣੇ ਐ ਤਾਂ ਜਿਹੀ ਜੀ ਉਹਨਾਂ ਨੇ ਇੱਥੇ ਕਿਚ ਤੋਂ ਕੀਤੇ ਆ ਆ ਡਾਂਗਾ ਮਾਰੀਆਂ ਨੇ ਗੁੱਡੇ ਮਾਰੇ ਨੇ ਜਿਹੜੇ ਡਿਸਕ ਚ ਸਮੱਸਿਆ ਆਈ ਆ ਡਾਕਟਰਾਂ ਮੁਤਾਬਕ ਹਜੇ ਵੀ ਠੀਕ ਨਹੀਂ ਤਾਂ ਉਹ ਸਾਰੀਆਂ ਸਥਿਤੀਆਂ ਨੂੰ ਵੇਖ ਕੇ ਜਦੋਂ ਤੋਂ ਅਸੀਂ ਸਾਡੇ ਦੋਨੇ ਫੋਰਮਾਂ ਦੇ ਆਗੂ ਜੇਲ੍ਹ ਤੋਂ ਬਾਹਰ ਆਏ ਆ ਇੱਕ ਸਾਡਾ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਬਾਹਰ ਆਗੂ ਸੀ ਪ੍ਰੋਗਰਾਮ ਦਿੱਤੇ ਗਏ ਸੀਗੇ ਉਹ ਬੜਾ ਭੁਲੇਖਾ ਪੈ ਰਿਹਾ ਵੀ ਉਹ ਪ੍ਰੋਗਰਾਮ ਹੋਣਗੇ ਕਿ ਨਹੀਂ ਹੋਣਗੇ ਸਾਡੇ ਦੋਨੇ ਫੋਰਮਾਂ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਇਹ 31 ਦੇ ਜਿਹੜੇ ਮੰਤਰੀਆਂ ਦੇ ਘਰੋ ਦੇ ਪ੍ਰੋਗਰਾਮ ਦਿੱਤੇ ਹੋਏ ਨੇ ਇਹ ਸਟੈਂਡ ਕਰਦੇ ਆ ਕਰਾਂਗੇ ਜਾਨੇ ਕੱਲ ਨੂੰ ਤਾਂ ਜਿੱਥੇ ਵੀ ਕਿਸੇ ਦੇ ਨੇੜੇ ਐਮ ਐਲ ਏ ਜਾਂ ਕਿਤੇ ਮੰਤਰੀ ਪੈਂਦਾ ਉਹਦਾ ਜਿਹੜਾ ਜੋ ਕੁਝ ਕਰਿਆ ਆਪਣੇ ਪੰਜਾਬ ਸਰਕਾਰ ਨੇ ਜੋ ਅੱਜ ਭਗਵੰਤ ਮਾਨ ਨੇ ਬਿਆਨ ਦਿੱਤਾ ਕੁੱਤੇ ਵੀ ਮਾਰੇ ਵੀ ਲੁੱਟੇ ਵੀ ਤਾਂ ਹਜੇ ਕਹਿੰਦਾ ਮੈਂ ਕਿਸਾਨਾਂ ਨੂੰ ਲੈ ਕੇ ਜਾਊਂਗਾ ਉਦੋਂ ਪਹਿਲਾਂ ਉਹਦੇ ਕੋਲੇ ਮੰਗਾ ਨੇ ਸਾਡੀਆਂ ਉਹਦੇ ਨਾਲ ਸਬੰਧਤ ਕਿ ਸਾਰਾ ਜਿਹੜਾ ਸਾਡਾ ਕਿਸਾਨ ਤੋਂ ਲੁੱਟਿਆ ਤੇਰੀ ਪੁਲਿਸ ਨੇ ਜਿਹੜਾ ਤੁਸੀਂ ਵੇਚਿਆ ਕੁਆੜ ਦੇ ਰੂਪ ਦੇ ਵਿੱਚ ਜਾਂ ਜਿਹੜਾ ਸਾਡਾ ਉੱਥੇ ਨੁਕਸਾਨ ਹੋਇਆ ਇਹਦੀ ਪੂਰਤੀ ਕਰੇਗਾ ਜਿਹੜੇ ਸਾਡੇ ਮੋਰਚੇ 'ਚ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਜਿਹੜੇ ਹਜੇ ਮਾਜਵੇ ਤੋਂ ਵਾਂਝੇ ਨੇ, ਹਜੇ ਨੌਕਰੀਆਂ ਵਾਲੇ ਵਾਂਝੇ ਨੇ ਇਹ ਕਰੇਗਾ ਤਾਂ ਸਾਰੀਆਂ ਸਮੱਸਿਆ ਜਿਹੜੀਆਂ ਟਰੈਲ ਟਰਾਲੀਆਂ ਛੋੜੇ ਐਮਐਲਿਆਂ ਨੇ ਚੋਰੀ ਕੀਤੀਆਂ ਛੋੜੇ ਪੁਲਿਸ ਚੁਪਾਈਆਂ ਨੇ ਪੂਰੀਆਂ ਕੀਤੀਆਂ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਜਿਲ੍ਹ ਭੇਜੇਗਾ ਤਾਂ ਕਿਸਾਨਾਂ ਵਾਲੀ ਗੱਲ ਤਾਂ ਫੇਰ ਕਰੀ ਅੱਗੇ ਵੀ ਮੈਂ ਕਿਸਾਨਾਂ ਨੂੰ ਮੀਟਿੰਗ ਤੇ ਲੈ ਕੇ ਜਾਊਂਗਾ ਜਾਵਾਂਗੇ ਤੇਰੇ ਬਗੈਰ ਪਹਿਲਾਂ ਤੇਰਾ ਜਿਹੜਾ ਹੰਕਾਰ ਹੈ ਜੋ ਤੂੰ ਕੁਛ ਕੀਤਾ ਉਹਦਾ ਬਦਲਾ ਜਿਹੜਾ ਉਹਦਾ ਹਸਾਬ ਤਾਬ ਹੈ ਉਹ ਪੰਜਾਬ ਦੇ ਲੋਕ ਪੰਜਾਬ ਦੇ ਲੜਨ ਵਾਲੇ ਲੋਕ ਉਹ ਹਜੇ ਲੈਣਗੇ ਬਾਕੀ ਹੈ ਤਾਂ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਡੇ ਦੋਨੇ ਫੋਰਮ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਜਿੱਥੇ ਵੀ ਕਿਤੇ ਨੇੜੇ ਮੰਤਰੀ ਐਮ ਐਲ ਏ ਜਿੱਥੇ ਵੀ ਠੀਕ ਪੈਂਦਾ ਉਹ ਜਿਹੜਾ ਕਰੋ ਦਾ ਪ੍ਰੋਗਰਾਮ ਦਿੱਤਾ ਹੈ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਹਿਸ ਹੈਗੀ ਉਹਦਾ ਵੀ ਕਰੋ ਕਰਾਂਗੇ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਸਾਨੂੰ ਲੋਡ ਪਏ ਅਸੀਂ ਦੋਨੇ ਫੋਰਮਾਂ ਦੇ ਆਗੂ ਉਹਨਾਂ ਦਾ ਪੂਰਾ ਘਰਾਓ ਕਰਕੇ ਜੋ ਕੁਝ ਕੀਤਾ ਸਾਡਾ 19 ਮਾਰਚ ਨੂੰ ਉਹਦਾ ਹਸਾਬ ਕੱਬ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਧੰਨਵਾਦ ਜਰੂਰ ਸ਼ਾਮਲ ਹੋਇਓ ਵੈਫੂਜੀ ਕਾ ਖਾਲਸਾ ਵੈਰ ਦੀ ਕੀ ਪਤ